ਧੰਨ ਧੰਨ ਗੁਰੂ ਨਾਨਕ ਦੇਵ ਜੀ ਆਪਣੀ ਯਾਤਰਾ ਦੌਰਾਨ ਇੱਕ ਪਿੰਡ ਵਿੱਚ ਪਹੁੰਚੇ ਤੇ ਇੱਕ ਵੱਡੇ ਸਾਰੇ ਦਰਖਤ ਦੇ ਹੇਠਾਂ ਬੈਠ ਕੇ ਗੁਰੂ ਜੀ ਗੁਰਬਾਣੀ ਸਿਮਰਨ ਕਰਨ ਲੱਗੇ। ਮਰਦਾਨਾ ਵੀ ਗੁਰੂ ਜੀ ਦੇ ਨਾਲ ਹੀ ਸੀ। katha kirtan ਦੀ ਆਵਾਜ਼ ਸੁਣ ਕੇ ਹੌਲੀ-ਹੌਲੀ ਲੋਕਾਂ ਦਾ ਇਕੱਠ ਉੱਥੇ ਜੁੜਨ ਲੱਗਿਆ। ਪਿੰਡ ਦੇ ਲੋਕ ਕੁਝ ਹੈਰਾਨ ਸਨ ਤੇ ਗੁਰੂ ਜੀ ਨੂੰ ਕਹਿਣ ਲੱਗੇ, ਗੁਰੂ ਜੀ, ਤੁਸੀਂ ਇੱਥੇ ਨਾ ਬੈਠੋ, ਸਾਧੂ ਫਕੀਰਾਂ ਦਾ ਇੱਥੇ ਬੈਠਣਾ ਮਨ੍ਹਾ ਹੈ। ਗੁਰੂ ਜੀ ਦੁਆਰਾ ਇਸ ਦਾ ਕਾਰਨ ਪੁੱਛੇ ਜਾਣ 'ਤੇ ਲੋਕਾਂ ਨੇ ਦੱਸਿਆ ਕਿ ਉਸ ਪਿੰਡ ਦੇ ਜ਼ਿਮੀਂਦਾਰ ਭੂਮੀਏ ਨੇ ਸਾਧੂ ਫਕੀਰਾਂ ਦਾ ਪਿੰਡ ਵਿੱਚ ਕਿਸੇ ਵੀ ਥਾਂ 'ਤੇ ਬੈਠਣਾ ਮਨ੍ਹਾ ਕੀਤਾ ਹੋਇਆ ਹੈ। ਭੂਮੀਆ ਇੱਕ ਬਹੁਤ ਵੱਡਾ ਜ਼ਿਮੀਂਦਾਰ ਹੈ। ਉਹ ਬਹੁਤ ਸਾਰੀ ਜ਼ਮੀਨ ਦਾ ਮਾਲਕ ਹੈ। ਉਸ ਦੇ ਹੁਕਮ ਅਨੁਸਾਰ ਪਿੰਡ ਵਿੱਚ ਆਉਣ ਵਾਲੇ ਕਿਸੇ ਵੀ ਸਾਧੂ ਫਕੀਰ ਨੂੰ ਉਸ ਦੇ ਘਰ ਹੀ ਭੇਜਿਆ ਜਾਵੇ। ਉਸ ਨੇ ਸਾਧੂ ਫਕੀਰਾਂ ਲਈ ਲੰਗਰ ਦਾ ਖਾਸ ਪ੍ਰਬੰਧ ਕੀਤਾ ਹੋਇਆ ਹੈ। ਅਸਲ ਵਿੱਚ ਭੂਮੀਆ ਇੱਕ ਬਹੁਤ ਵੱਡਾ ਚੋਰ ਸੀ। ਚੋਰੀ ਕੀਤੇ ਹੋਏ ਪੈਸੇ ਨੂੰ ਇਸ ਤਰ੍ਹਾਂ ਸਾਧੂ ਫਕੀਰਾਂ ਤੇ ਗਰੀਬਾਂ ਦੀ ਸੇਵਾ ਲਈ ਵਰਤਣਾ ਉਸ ਨੂੰ ਚੰਗਾ ਲੱਗਦਾ ਸੀ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਉਹ ਤਾਂ ਜਾਣੀ ਜਾਣ ਸਨ। ਲੋਕਾਂ ਦੁਆਰਾ ਕਹਿਣ 'ਤੇ ਗੁਰੂ ਜੀ ਨੇ ਆਪਣੇ ਸਥਾਨ ਤੋਂ ਉੱਠ ਕੇ ਮਰਦਾਨੇ ਨੂੰ ਕਹਿਣ ਲੱਗੇ, ਚੱਲ ਉੱਠ ਮਰਦਾਨਿਆ, ਭੂਮੀਏ ਦੇ ਘਰ ਚੱਲਦੇ ਹਾਂ। ਗੁਰੂ ਜੀ ਤੇ ਮਰਦਾਨਾ ਭੂਮੀਏ ਦੇ ਘਰ ਵੱਲ ਚੱਲ ਪਏ। ਭੂਮੀਏ ਨੂੰ ਪਤਾ ਚੱਲਿਆ ਕਿ ਅੱਜ ਫੇਰ ਕੋਈ ਸੰਤ ਫਕੀਰ ਉਸ ਦੇ ਘਰ ਆਏ ਹੋਏ ਹਨ। ਉਹ ਜਲਦੀ ਨਾਲ ਆਇਆ ਤੇ ਗੁਰੂ ਜੀ ਨੂੰ ਆਪਣੇ ਇੱਕ ਕਮਰੇ ਵਿੱਚ ਲੈ ਗਿਆ। ਉੱਥੇ ਜਾ ਕੇ ਗੁਰੂ ਜੀ ਨੂੰ ਮੰਜੀ 'ਤੇ ਬਿਠਾ ਦਿੱਤਾ ਤੇ ਕਹਿਣ ਲੱਗਾ, ਤੁਸੀਂ ਇੱਥੇ ਆਰਾਮ ਕਰੋ, ਮੈਂ ਤੁਹਾਡੇ ਲਈ ਭੋਜਨ ਤਿਆਰ ਕਰਕੇ ਲੈ ਕੇ ਆਉਂਦਾ ਹਾਂ। ਕੁਝ ਸਮੇਂ ਬਾਅਦ ਭੂਮੀਆ ਭੋਜਨ ਲੈ ਕੇ ਆਇਆ ਤੇ ਥਾਲੀ ਵਿੱਚ ਪਰੋਸ ਕੇ ਗੁਰੂ ਜੀ ਨੂੰ ਭੋਜਨ ਛਕਣ ਲਈ ਕਹਿਣ ਲੱਗਾ। ਭੂਮੀਏ ਦੁਆਰਾ ਲਗਾਤਾਰ ਬੇਨਤੀ ਕਰਨ 'ਤੇ ਵੀ ਗੁਰੂ ਜੀ ਨੇ ਉਹ ਭੋਜਨ ਨਾ ਛਕਿਆ। ਭੂਮੀਏ ਨੇ ਗੁਰੂ ਜੀ ਤੋਂ ਭੋਜਨ ਨਾ ਛਕਣ ਦਾ ਕਾਰਨ ਪੁੱਛਿਆ। ਗੁਰੂ ਜੀ ਕਹਿਣ ਲੱਗੇ, ਭੂਮੀਏ, ਤੂੰ ਕੀ ਕੰਮ ਕਰਦਾ ਹੈ? ਤੇਰਾ ਕੰਮਕਾਰ ਕੀ ਹੈ ਜੋ ਤੂੰ ਇੰਨਾ ਦਾਨ ਪੁੰਨ ਕਰਦਾ ਹੈ? ਭੂਮੀਆ ਗੁਰੂ ਜੀ ਦੇ ਤੇਜ ਤੋਂ ਬਹੁਤ ਪ੍ਰਭਾਵਿਤ ਹੋਇਆ। ਉਸ ਤੋਂ ਝੂਠ ਨਾ ਬੋਲਿਆ ਗਿਆ। ਭੂਮੀਆ ਕੁਝ ਵੀ ਛੁਪਾ ਨਾ ਸਕਿਆ। ਭੂਮੀਆ ਕਹਿਣ ਲੱਗਾ, ਮੈਂ ਇੱਕ ਚੋਰ ਹਾਂ। ਮੈਂ ਰਾਤ ਨੂੰ ਚੋਰੀ ਕਰਦਾ ਹਾਂ ਤੇ ਦਿਨ ਵੇਲੇ ਡਾਕੇ ਵੀ ਮਾਰਦਾ ਹਾਂ। ਇਹ ਸਾਰਾ ਕੁਝ ਚੋਰੀ ਦੇ ਪੈਸੇ ਤੋਂ ਹੀ ਬਣਿਆ ਹੋਇਆ ਹੈ। ਗੁਰੂ ਜੀ ਕਹਿਣ ਲੱਗੇ, ਫਿਰ ਅਸੀਂ ਤੇਰਾ ਇਹ ਭੋਜਨ ਕਿਵੇਂ ਛਕ ਸਕਦੇ ਹਾਂ? ਅਸੀਂ ਤਾਂ ਤੇਰੀ ਕਿਰਤ ਦੀ ਕਮਾਈ ਵਾਲਾ ਭੋਜਨ ਛਕਣ ਆਏ ਹਾਂ।
ਤੂੰ ਚੋਰੀ ਕਰਨੀ ਛੱਡ ਕਿਉਂ ਨਹੀਂ ਦਿੰਦਾ?" ਭੂਮੀਆ ਕਹਿਣ ਲੱਗਾ, "ਗੁਰੂ ਜੀ, ਬਹੁਤ ਕਠਿਨ ਹੈ ਇਹ ਸਭ ਛੱਡਣਾ। ਇਹ ਸਭ ਕੁਝ ਮੇਰੇ ਖੂਨ ਵਿੱਚ ਰਚਿਆ ਹੋਇਆ ਹੈ। ਮੈਂ ਇਹ ਸਭ ਨਹੀਂ ਛੱਡ ਸਕਦਾ।" ਗੁਰੂ ਜੀ ਕਹਿਣ ਲੱਗੇ, "ਚੱਲ ਠੀਕ ਹੈ, ਜੇਕਰ ਤੂੰ ਇਹ ਸਭ ਕੁਝ ਨਹੀਂ ਛੱਡ ਸਕਦਾ ਤਾਂ ਸਾਨੂੰ ਤਿੰਨ ਵਚਨ ਹੀ ਦੇ ਦੇ, ਉਹ ਤਾਂ ਦੇ ਸਕਦਾ ਹੈ।" ਭੂਮੀਏ ਦੁਆਰਾ ਪੁੱਛੇ ਜਾਣ 'ਤੇ ਗੁਰੂ ਜੀ ਆਪਣੇ ਤਿੰਨ ਵਚਨ ਦੱਸਣ ਲੱਗੇ। ਪਹਿਲਾ, ਕਦੇ ਵੀ ਕਿਸੇ ਨਾਲ ਝੂਠ ਨਹੀਂ ਬੋਲਣਾ। ਦੂਸਰਾ, ਗਰੀਬ ਬੇਸਹਾਰਾ ਨਾਲ ਲੁੱਟ ਖੋਹ ਨਹੀਂ ਕਰਨੀ ਤੇ ਨਾ ਹੀ ਉਹਨਾਂ ਦਾ ਹੱਕ ਖਾਣਾ। ਤੀਸਰਾ, ਕਿਸੇ ਦਾ ਨਮਕ ਖਾ ਕੇ ਉਸ ਨਾਲ ਦਗਾ ਨਹੀਂ ਕਰਨਾ। ਭੂਮੀਏ ਨੇ ਗੁਰੂ ਜੀ ਦੇ ਤਿੰਨ ਬਚਨ ਸਵੀਕਾਰ ਕਰ ਲਏ ਤੇ ਕਹਿਣ ਲੱਗਾ, "ਗੁਰੂ ਜੀ, ਮੈਂ ਆਪਣੇ ਅੰਤਿਮ ਸਵਾਸਾਂ ਤੱਕ ਇਹਨਾਂ ਤਿੰਨਾਂ ਵਚਨਾਂ ਦੀ ਪਾਲਣਾ ਕਰਾਂਗਾ, ਪਰ ਤੁਹਾਨੂੰ ਮੇਰੀ ਕਿਰਤ ਦੀ ਕਮਾਈ ਤੋਂ ਬਣਿਆ ਹੋਇਆ ਭੋਜਨ ਛਕਣਾ ਪਵੇਗਾ।" ਭੂਮੀਆ ਇਹ ਕਹਿ ਕੇ ਜੰਗਲ ਵੱਲ ਚਲਾ ਗਿਆ। ਉਸਨੇ ਜੰਗਲ ਵਿੱਚੋਂ ਲੱਕੜਾਂ ਇਕੱਠੀਆਂ ਕੀਤੀਆਂ ਤੇ ਸ਼ਹਿਰ ਵਿੱਚ ਉਹਨਾਂ ਨੂੰ ਵੇਚਣ ਲਈ ਚਲਿਆ ਗਿਆ। ਲੱਕੜਾਂ ਵੇਚ ਕੇ ਜੋ ਪੈਸੇ ਇਕੱਠੇ ਹੋਏ, ਉਸ ਨਾਲ ਕੁਝ ਰਾਸ਼ਨ ਖਰੀਦਿਆ ਤੇ ਭੋਜਨ ਤਿਆਰ ਕਰਕੇ ਗੁਰੂ ਜੀ ਨੂੰ ਛਕਾਇਆ। ਗੁਰੂ ਜੀ ਨੇ ਭੋਜਨ ਛਕਿਆ ਤੇ ਚਲੇ ਗਏ। ਕੁਝ ਦਿਨਾਂ ਬਾਅਦ ਭੂਮੀਏ ਨੂੰ ਲੰਗਰ ਦੀ ਸੇਵਾ ਜਾਰੀ ਰੱਖਣ ਲਈ ਪੈਸਿਆਂ ਦੀ ਕਮੀ ਮਹਿਸੂਸ ਹੋਣ ਲੱਗੀ। ਭੂਮੀਏ ਨੇ ਸੋਚਿਆ, ਹੁਣ ਕੀ ਕੀਤਾ ਜਾਵੇ? ਉਸਨੇ ਇਲਾਕੇ ਦੇ ਰਾਜ ਮਹਿਲ ਵਿੱਚ ਚੋਰੀ ਕਰਨ ਦੀ ਬਿਉਂਤ ਬਣਾਈ। ਇਸ ਵਾਸਤੇ ਉਸਨੇ ਰਾਜਸ਼ਾਹੀ ਪੋਸ਼ਾਕ ਪਹਿਨ ਲਈ, ਸਿਰ 'ਤੇ ਇੱਕ ਤਾਜ ਪਹਿਨ ਲਿਆ ਤੇ ਰਾਜ ਮਹਿਲ ਵੱਲ ਚੱਲ ਪਿਆ। ਰਾਜ ਮਹਿਲ ਦੇ ਸਿਪਾਹੀਆਂ ਨੇ ਪੁੱਛਿਆ, "ਤੁਸੀਂ ਕੌਣ ਹੋ?" ਭੂਮੀਏ ਨੇ ਕਿਹਾ, "ਮੈਂ ਇੱਕ ਚੋਰ ਹਾਂ।" ਕਿਉਂਕਿ ਗੁਰੂ ਜੀ ਦੇ ਬਚਨ ਅਨੁਸਾਰ ਭੂਮੀਆ ਝੂਠ ਨਹੀਂ ਬੋਲ ਸਕਦਾ ਸੀ, ਇਸ ਲਈ ਉਸਨੇ ਕਿਹਾ ਕਿ ਮੈਂ ਇੱਕ ਚੋਰ ਹਾਂ। ਸਿਪਾਹੀਆਂ ਨੇ ਸੋਚਿਆ, ਸ਼ਾਇਦ ਕੋਈ ਰਾਜਾ ਉਹਨਾਂ ਨਾਲ ਮਜ਼ਾਕ ਕਰ ਰਿਹਾ ਹੈ। ਸਿਪਾਹੀਆਂ ਨੇ ਬਿਨਾਂ ਕਿਸੇ ਰੋਕ-ਟੋਕ ਦੇ ਉਹਨਾਂ ਨੂੰ ਅੰਦਰ ਜਾਣ ਦਿੱਤਾ। ਭੂਮੀਆ ਅੰਦਰ ਜਾ ਕੇ ਪੁੱਜਦਾ-ਪੁੱਜਦਾ ਰਾਜ ਮਹਿਲ ਦੇ ਖਜ਼ਾਨੇ ਵਾਲੇ ਕਮਰੇ ਤੱਕ ਪਹੁੰਚ ਗਿਆ, ਜਿੱਥੇ ਕਿ ਰਾਜੇ ਰਾਣੀਆਂ ਦੇ ਸਾਰੇ ਗਹਿਣੇ, ਹੀਰੇ ਮੋਤੀ ਜਵਾਹਰਾਤ ਪਏ ਹੋਏ ਸਨ। ਭੂਮੀਏ ਨੇ ਇਹ ਸਭ ਕੁਝ ਆਪਣੇ ਥੈਲਿਆਂ ਵਿੱਚ ਭਰਨਾ ਸ਼ੁਰੂ ਕਰ ਦਿੱਤਾ। ਸਭ ਇਕੱਠਾ ਕਰ ਭੂਮੀਆ ਜਾਣ ਹੀ ਲੱਗਾ ਸੀ ਕਿ ਉਸ ਦੀ ਨਜ਼ਰ ਉੱਥੇ ਪਏ ਇੱਕ ਬਰਤਨ 'ਤੇ ਪਈ, ਜਿਸ ਵਿੱਚ ਰਾਜਿਆਂ ਲਈ ਕੋਈ ਚੂਰਨ ਰੱਖਿਆ ਹੋਇਆ ਸੀ। ਭੂਮੀਏ ਨੂੰ ਸਮਝ ਨਹੀਂ ਸੀ ਆ ਰਹੀ ਕਿ ਇਹ ਕਿਹੜੀ ਸ਼ੈ ਹੈ। ਭੂਮੀਏ ਨੇ ਇੱਕ ਚੁਟਕੀ ਭਰੀ ਤੇ ਉਸ ਨੂੰ ਜੀਭ 'ਤੇ ਰੱਖ ਕੇ ਸਵਾਦ ਦੇਖਣ ਲੱਗਾ। ਭੂਮੀਆ ਕਹਿਣ ਲੱਗਾ, "ਇਹ ਤਾਂ ਨਮਕ ਹੈ।" ਭੂਮੀਆ ਉੱਥੇ ਹੀ ਖੜ੍ਹ ਗਿਆ ਤੇ ਹੈਰਾਨ ਹੋ ਗਿਆ ਕਿ ਹੁਣ ਉਹ ਕੀ ਕਰੇ। ਚੋਰੀ ਦਾ ਸਮਾਨ ਲੈ ਕੇ ਨਹੀਂ ਜਾ ਸਕਦਾ ਸੀ, ਕਿਉਂਕਿ ਗੁਰੂ ਜੀ ਦੇ ਬਚਨ ਅਨੁਸਾਰ ਕਿਸੇ ਦਾ ਨਮਕ ਖਾ ਕੇ ਉਸ ਨਾਲ ਧੋਖਾ ਨਹੀਂ ਸੀ ਕੀਤਾ ਜਾ ਸਕਦਾ। ਭੂਮੀਏ ਨੇ ਸਾਰੇ ਗਹਿਣੇ ਉੱਥੇ ਹੀ ਛੱਡ ਦਿੱਤੇ।
ਅਗਲੇ ਦਿਨ ਰਾਜਾ ਆਪਣੇ ਖਜ਼ਾਨੇ ਵਾਲੇ ਕਮਰੇ ਵਿੱਚ ਆਇਆ ਤਾਂ ਉੱਥੋਂ ਦਾ ਨਜ਼ਾਰਾ ਦੇਖ ਕੇ ਹੈਰਾਨ ਹੋ ਗਿਆ। ਰਾਜ ਮਹਿਲ ਦੇ ਗਹਿਣੇ ਥੈਲਿਆਂ ਵਿੱਚ ਭਰੇ ਹੋਏ ਸਨ। ਰਾਜਾ ਸਮਝ ਗਿਆ ਕਿ ਜ਼ਰੂਰ ਇੱਥੇ ਕੋਈ ਚੋਰ ਆਇਆ ਹੋਏਗਾ। ਰਾਜੇ ਨੇ ਸਾਰੇ ਸਿਪਾਹੀਆਂ ਨੂੰ ਉੱਥੇ ਬੁਲਾਇਆ, ਪੁੱਛਿਆ ਕਿ ਕੋਈ ਅੰਦਰ ਤਾਂ ਨਹੀਂ ਆਇਆ? ਸਿਪਾਹੀ ਕਹਿਣ ਲੱਗੇ, ਇੱਕ ਆਦਮੀ ਆਇਆ ਸੀ, ਉਸਨੇ ਪੋਸ਼ਾਕ ਤਾਂ ਰਾਜਿਆਂ ਵਾਲੀ ਪਹਿਨੀ ਹੋਈ ਸੀ ਤੇ ਕਹਿ ਰਿਹਾ ਸੀ ਕਿ ਉਹ ਚੋਰ ਹੈ, ਪਰ ਸਾਨੂੰ ਲੱਗਿਆ ਕਿ ਸ਼ਾਇਦ ਉਹਨਾਂ ਨਾਲ ਕੋਈ ਰਾਜਕੁਮਾਰ ਮਜ਼ਾਕ ਕਰ ਰਿਹਾ ਹੈ, ਇਸ ਕਰਕੇ ਉਸ ਨੂੰ ਰੋਕਿਆ ਨਾ ਗਿਆ। ਰਾਜਾ ਬਹੁਤ ਵਿਆਕੁਲ ਹੋਇਆ ਤੇ ਕਹਿਣ ਲੱਗਾ, ਮੈਨੂੰ ਉਹ ਚੋਰ ਹਰ ਹਾਲ ਵਿੱਚ ਇੱਥੇ ਚਾਹੀਦਾ ਹੈ। ਸਾਰੇ ਰਾਜ ਵਿੱਚ ਚੋਰ ਦੀ ਭਾਲ ਜਾਰੀ ਹੋ ਗਈ। ਬਹੁਤ ਸਾਰੇ ਇਨਾਮ ਵੀ ਰੱਖੇ ਗਏ। ਲਗਾਤਾਰ ਤਿੰਨ ਦਿਨ ਅਜਿਹਾ ਕਰਨ ਤੇ ਵੀ ਚੋਰ ਬਾਰੇ ਕੁਝ ਪਤਾ ਨਾ ਲੱਗਿਆ। ਰਾਜੇ ਨੇ ਹੁਕਮ ਕੀਤਾ ਕਿ ਰਾਜ ਦੇ ਜਿੰਨੇ ਵੀ ਛੋਟੇ ਚੋਰ ਹਨ, ਉਹਨਾਂ ਦੀ ਮਾਰ ਕੁਟਾਈ ਕਰਕੇ ਚੋਰ ਦਾ ਪਤਾ ਲਗਾਇਆ ਜਾਵੇ। ਅਜਿਹਾ ਹੀ ਹੋਣ ਲੱਗਾ। ਨਿਰਦੋਸ਼ਾਂ ਦੀ ਕੁਟਾਈ ਹੋਣ ਲੱਗੀ। ਇਹ ਗੱਲ ਭੂਮੀਏ ਤੱਕ ਪਹੁੰਚ ਗਈ। ਉਸ ਨੂੰ ਗੁਰੂ ਜੀ ਦਾ ਤੀਜਾ ਬਚਨ ਯਾਦ ਆਇਆ ਕਿ ਗਰੀਬਾਂ ਤੇ ਜ਼ੁਲਮ ਨਾ ਹੀ ਕਰਨਾ ਤੇ ਨਾ ਹੀ ਸਹਿਣਾ ਹੈ। ਭੂਮੀਆ ਰਾਜੇ ਕੋਲ ਚਲਿਆ ਗਿਆ। ਕਹਿਣ ਲੱਗਾ, ਮੈਂ ਹੀ ਅਸਲੀ ਚੋਰ ਹਾਂ ਜੋ ਉਸ ਰਾਤ ਰਾਜ ਮਹਿਲ ਵਿੱਚ ਆਇਆ ਸੀ। ਰਾਜੇ ਨੇ ਪੁੱਛਿਆ, ਤੂੰ ਚੋਰੀ ਕਰਨ ਆਇਆ ਸੀ ਤਾਂ ਕੁਝ ਵੀ ਆਪਣੇ ਨਾਲ ਲੈ ਕੇ ਕਿਉਂ ਨਾ ਗਿਆ? ਭੂਮੀਏ ਨੇ ਗੁਰੂ ਜੀ ਦੇ ਤਿੰਨੇ ਬਚਨਾਂ ਬਾਰੇ ਰਾਜੇ ਨੂੰ ਦੱਸਿਆ। ਰਾਜਾ ਇਹ ਸਭ ਸੁਣ ਕੇ ਬਹੁਤ ਪ੍ਰਭਾਵਿਤ ਹੋਇਆ। ਕਹਿਣ ਲੱਗਾ, ਮੈਂ ਬਲਿਹਾਰੇ ਜਾਂਦਾ ਹਾਂ ਅਜਿਹੇ ਗੁਰੂ ਤੇ ਜਿਸ ਨੇ ਤੈਨੂੰ ਅਜਿਹੇ ਵਚਨ ਦਿੱਤੇ ਹਨ ਤੇ ਅਜਿਹੇ ਬਚਨਾਂ ਨੂੰ ਨਿਭਾਉਣ ਦਾ ਬਲ ਵੀ ਬਖਸ਼ਿਆ ਹੈ। ਰਾਜਾ ਭੂਮੀਏ ਦੀ ਇਮਾਨਦਾਰੀ ਤੋਂ ਬਹੁਤ ਪ੍ਰਭਾਵਿਤ ਹੋਇਆ। ਰਾਜੇ ਨੇ ਭੂਮੀਏ ਨੂੰ ਰਾਜ ਮਹਿਲ ਵਿੱਚ ਵਜ਼ੀਰਾਂ ਵਾਲੀ ਨੌਕਰੀ ਦੇ ਦਿੱਤੀ। ਗੁਰੂ ਜੀ ਦੇ ਵਚਨਾਂ ਤੋਂ ਪ੍ਰਭਾਵਿਤ ਹੋ ਕੇ ਗੁਰੂ ਜੀ ਦਾ ਭਗਤ ਬਣ ਗਿਆ। ਬਲਿਹਾਰੇ ਇਸ ਗੁਰੂ ਤੋਂ ਜਿਸ ਨੇ ਚੋਰ ਦੀ ਜ਼ਿੰਦਗੀ ਵੀ ਸਵਾਰ ਦਿੱਤੀ। ਸਤਿਨਾਮ ਸ਼੍ਰੀ ਵਾਹਿਗੁਰੂ।